ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਭਾਜਪਾ ਸਰਕਾਰ ਹਾਏ ਹਾਏ, ਹਾਏ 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 ਹਾਏ। ਭਾਜਪਾ ਸਰਕਾਰ ਹਾਏ ਹਾਏ, ਹਾਏ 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 ਹਾਏ। ਪਾਰਟੀ ਮੁਰਦਾਬਾਦ, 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 ਮੁਰਦਾਬਾਦ। ADGP
March ਕੀਤਾ ਜਾ ਰਿਹਾ ਹੈ, ਇਸ ਸੰਬੰਧ ਵਿੱਚ ਜਾਣਕਾਰੀ ਦਿਓ।
ਦੇਖੋ, ਸਾਡੇ ਬਹੁਤ ਵੱਡੇ ਅਫਸਰ, ਆਮ ਤੌਰ ਤੇ ਪਹਿਲਾਂ ਛੋਟੇ-ਮੋਟੇ ਲੋਕਾਂ ਨਾਲ ਧੱਕੇਬਾਜ਼ੀ ਹੁੰਦੀ ਸੀਗੀ, ਪਰ ਹਰਿਆਣਾ ਸਰਕਾਰ ਦੇ ਵਿੱਚ ਆਈਪੀਐਸ ਅਫਸਰ ਏਡੀਜੀਪੀ ਪੂਰਨ ਕੁਮਾਰ, ਜਿਹੜੇ ਕਿ ਇਸ ਵਰਤਾਰੇ ਤੋਂ ਔਖੇ ਹੋ ਕੇ, ਸਰਕਾਰ ਦੇ ਦਲਿਤ ਵਿਰੋਧੀ ਵਰਤਾਰੇ ਤੋਂ ਔਖੇ ਹੋ ਕੇ ਉਹਨਾਂ ਨੇ ਸੁਸਾਈਡ ਕੀਤਾ ਹੈ। ਉਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਅਸੀਂ ਬੜੀ ਦੇਰ ਦੇ ਰੌਲਾ ਪਾਉਂਦੇ ਆ ਕਿ ਸਰਕਾਰ ਨੇ ਸੰਵਿਧਾਨ ਦੀਆਂ ਧੱਜੀਆਂ ਉਡਾਈਆਂ। ਡਾਕਟਰ ਭੀਮ ਰਾਓ ਅੰਬੇਦਕਰ ਜੀ ਵੱਲੋਂ ਬਣਾਇਆ ਸੰਵਿਧਾਨ, ਉਹਦਾ ਬਿਲਕੁਲ ਇਹਨਾਂ ਨੂੰ ਚਿੰਤਾ ਕਿਸੇ ਗੱਲ ਦੀ ਨਹੀਂ। ਉਹਨਾਂ ਨੇ ਜਾਣ ਬੁੱਝ ਕੇ ਅੱਜ ਜਿਹੜੇ ਗਰੀਬ ਲੋਕ ਨੇ, ਪਿਛੜੇ ਲੋਕ ਨੇ, ਉਹਨਾਂ ਨੂੰ ਤੰਗ ਕਰਨਾ ਸ਼ੁਰੂ ਕੀਤਾ ਹੈ। ਔਰ ਇਹ ਬਹੁਤ ਵੱਡੀ ਮਿਸਾਲ ਹੈ ਕਿ ਜਿੱਥੇ ਅੱਜ ਇੱਕ ਬਹੁਤ ਵੱਡੇ ਪੁਰਾਣੇ ਆਈਪੀਐਸ ਅਫਸਰ, ਏਡੀਜੀਪੀ ਰੈਂਕ ਦੇ ਅਫਸਰ, ਉਹਨਾਂ ਨੂੰ ਅੱਜ ਆਪਣੀ ਜਾਨ ਗਵਾਉਣੀ ਪਈ ਹੈ ਔਰ ਸਰਕਾਰ ਬੇਖਬਰ ਹੈ, ਸਰਕਾਰ ਨੂੰ ਕੋਈ ਚਿੰਤਾ ਨਹੀਂ। ਅੱਜ ਕਾਂਗਰਸ ਪਾਰਟੀ ਇਸ ਵਰਤਾਰੇ ਦੇ ਖਿਲਾਫ, ਭਾਰਤੀ ਜਨਤਾ ਪਾਰਟੀ ਦੀ ਦਲਿਤ ਵਿਰੋਧੀ ਨੀਤੀਆਂ ਦੇ ਖਿਲਾਫ ਅੱਜ ਸਾਰੇ ਪੰਜਾਬ ਵਿੱਚ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ। ਔਰ ਅੱਜ ਇਸ ਕੈਂਡਲ ਮਾਰਚ ਜਿੱਥੇ ਸਾਡੀ ਜ਼ਿਲ੍ਹਾ ਕਾਂਗਰਸ ਕਮੇਟੀ ਹਾਜ਼ਰ ਹੈ, ਉੱਥੇ ਸਾਡੇ ਉਮੀਦਵਾਰ ਕਰਨਵੀਰ ਬੁਰਜ ਸਾਹਿਬ, ਸਾਡੇ ਏਆਈਸੀਸੀ ਦੇ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਜੀ ਡੈਣੀ ਸਾਹਿਬ, ਸਾਡੇ ਭਲਾਈਪੁਰ ਸਾਹਿਬ ਐਮਐਲਏ ਸਾਹਿਬ, ਸਾਡੇ ਸਾਰੇ ਜ਼ਿਲ੍ਹੇ ਦੇ ਮੇਨ ਅਹੁਦੇਦਾਰ ਸਾਹਿਬਾਨ ਆਏ ਨੇ। ਔਰ ਅਸੀਂ ਸਰਕਾਰ ਨੂੰ ਇਹ ਗੱਲ ਕਹਾਂਗੇ ਕਿ ਸਰਕਾਰ ਬਾਜ ਆਵੇ। ਦਲਿਤ ਜਿਹੜੇ ਆ ਉਹ ਇਕੱਲੇ ਨਹੀਂ, ਸਾਰੀ ਕਾਂਗਰਸ ਪਾਰਟੀ ਕੋ ਕਾਂਗਰਸ ਇੱਕ ਸੈਕੂਲਰ ਜਮਾਤ ਹੈ, ਦਲਿਤਾਂ ਦੇ ਹਿੱਤਾਂ ਦੀ ਰਖਵਾਲੀ ਕਰਨ ਵਾਲੀ ਜਮਾਤ ਹੈ। ਅਸੀਂ ਡਟ ਕੇ ਉਹਨਾਂ ਨਾਲ ਖੜਾਂਗੇ ਔਰ ਬੀਜੇਪੀ ਨੂੰ ਕਹਾਂਗੇ ਕਿ ਉਸ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇ।
ਗਿੱਲ ਸਾਹਿਬ, ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਬੀਜੇਪੀ ਸਰਕਾਰ ਦੇ ਵੱਲੋਂ ਕਿ ਜੇ ਕੋਈ ਪੰਜਾਬ ਦਾ ਮਾਹੌਲ ਠੀਕ ਕਰ ਸਕਦਾ ਹੈ ਤੇ ਉਹ ਬੀਜੇਪੀ ਸਰਕਾਰ ਹੀ ਕਰ ਸਕਦੀ।
ਉਹ ਭਾਰਤੀ ਜਨਤਾ ਪਾਰਟੀ ਤੇ ਲੱਭਣੀ ਨਹੀਂ ਇਨਸਾਫ, ਉਹਨੇ ਕਿਹੜਾ ਮਾਹੌਲ ਠੀਕ ਕਰਨਾ ਜੀ? ਉਹ ਤੇ ਅੱਗ ਲਾ ਸਕਦੇ ਆ। ਸਾਡੇ ਕਿਸਾਨਾਂ ਨੂੰ ਕੁੱਟਣ ਵਾਲੀ ਬੀਜੇਪੀ ਸਰਕਾਰ ਹੈ, ਕਾਲੇ ਕਾਨੂੰਨ ਬਣਾਉਣ ਵਾਲੀ ਬੀਜੇਪੀ ਸਰਕਾਰ ਹੈ, ਉਹ ਸਾਡੇ ਪੰਜਾਬ ਨੂੰ ਕੀ ਇਨਸਾਫ ਦੇ ਸਕਦੀ ਹੈ? ਇਹ ਸਿਰਫ ਤੇ ਸਿਰਫ ਇਹ ਦਿਖਾਵੇ ਵਾਸਤੇ ਹੋਰ ਆ, ਬਾਕੀ ਇਹਨਾਂ ਦੇ ਮਨ ਵਿੱਚ ਕੋਈ ਪੰਜਾਬ ਪ੍ਰਤੀ ਕੋਈ ਸਿਆਣੀ ਸੋਚ ਨਹੀਂ। ਪੰਜਾਬ ਨੂੰ ਸਾਰਿਆਂ ਨੂੰ ਇਕੱਠਾ ਰੱਖਣਾ, ਸਾਰੇ ਧਰਮਾਂ ਦਾ, ਸਾਰੇ ਫਿਰਕਿਆਂ ਦਾ ਸਨਮਾਨ ਰੱਖਣਾ, ਉਹਦੇ ਵੱਸ ਦੀ ਗੱਲ ਨਹੀਂ। ਉਹ ਸਿਰਫ ਗੱਲਾਂ ਕਰਦੀ ਹੈ, ਅਸਲੀਅਤ ਹੋਰ ਹੈ ਕੁਝ।
ਆਮ ਪਾਰਟੀ ਦੀ ਨੀਤੀਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਆਮ ਪਾਰਟੀ ਵੀ ਉਸੇ ਨੀਤੀਆਂ ਤੇ ਚੱਲਦੀ ਹੈ ਜੋ ਭਾਰਤੀ ਜਨਤਾ ਪਾਰਟੀ ਕਰਦੀ, ਉਹ ਕਰਦੀ ਹੈ ਜੀ। ਉਹਨੇ ਵੀ ਸਾਡੇ ਕਿਸਾਨ ਕੁੱਟੇ, ਇਹਨੇ ਵੀ ਕਿਸਾਨ ਕੁੱਟੇ ਆ ਔਰ ਲੋਕ ਇਹਨਾਂ ਦੇ ਭਾਂਡੇ ਮੂਧੇ ਮਾਰਨ ਵਾਸਤੇ ਪੂਰੇ ਤਤਪਰ ਹੈ। ਲੋਕਾਂ ਨੇ ਆਪਣਾ ਮਨ ਬਣਾ ਲਿਆ ਹੈ ਕਿ ਭਾਰਤੀ ਜਨਤਾ ਪਾਰਟੀ ਹੋਵੇ ਤੇ ਭਾਵੇਂ ਆਮ ਆਦਮੀ ਪਾਰਟੀ ਹੋਵੇ, ਇਹ ਪੰਜਾਬ ਵਿੱਚ ਲੱਭੇਗੀ ਨਹੀਂ। ਤੁਸੀਂ ਦੇਖੋਗੇ 2027 ਵਿੱਚ ਕਾਂਗਰਸ ਦੀ ਸਰਕਾਰ ਬਣਨੀ, ਉਹ ਬੜੀ ਸ਼ਾਨ ਨਾਲ ਸਰਕਾਰ ਬਣੇਗੀ।
ਅੱਜ ਜੋ ਕੈਂਡਲ ਮਾਰਚ ਕੀਤਾ ਜਾਂਦਾ, ਇਸ ਦਾ ਕੀ ਮੈਸੇਜ ਆਏਗਾ ਜੀ?
ਇਹਦਾ ਮੈਸੇਜ ਅੱਜ ਕਾਂਗਰਸ ਪਾਰਟੀ ਪੂਰੇ ਸਮੁੱਚੇ ਪੰਜਾਬ ਦੇ ਵਿੱਚ ਜਿਹੜੀ ਹੈ ਦੇ ਰਹੀ ਹੈ ਔਰ ਸਾਡੇ ਏਡੀਜੀਪੀ ਸਾਹਿਬ ਆਈਪੀਐਸ ਆਫੀਸਰ ਪੂਰਨ ਕੁਮਾਰ ਜੀ ਨੂੰ ਜਿਹੜਾ ਹੈ ਉਹ ਅਸੀਂ ਇਨਸਾਫ ਦਿਵਾਉਣ ਵਾਸਤੇ ਅੱਜ ਕਾਂਗਰਸ ਪਾਰਟੀ ਸੜਕਾਂ ਤੇ ਉਤਰੀ ਹੈ। ਔਰ ਅੱਜ ਇਸ ਗੱਲ ਦੀ ਬਹੁਤ ਵੱਡੇ ਪੱਧਰ ਤੇ ਨਿਖੇਧਿਆ ਔਰ ਨਿੰਦਿਆ ਕਰਦੇ ਹਾਂ ਸਖਤ ਸ਼ਬਦਾਂ ਦੇ ਵਿੱਚ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਸੰਘਰਸ਼ ਕਰਕੇ ਜੀਵਨ 'ਚ ਆਪਣੇ ਟੌਪ ਪੋਸਟ ਤੇ ਪਹੁੰਚੇ ਔਰ ਜਿਨ੍ਹਾਂ ਹਾਲਾਤਾਂ ਦੇ ਵਿੱਚ ਉਹਨਾਂ ਨੂੰ ਖੁਦਕੁਸ਼ੀ ਕਰਨ ਵਾਸਤੇ ਮਜਬੂਰ ਹੋਣਾ ਪਿਆ, ਔਰ ਅੱਜ ਇੱਕ ਐਸੇ ਲੋਕ ਜੋ ਆਪਣੀ ਚੰਗੀ ਚੇਅਰ ਤੇ, ਪਾਵਰਫੁਲ ਚੇਅਰ ਤੇ ਬੈਠੇ ਹੈ, ਉਹਨਾਂ ਲੋਕਾਂ ਨੂੰ ਵੀ ਜਦੋਂ ਸੰਘਰਸ਼ ਕਰਨਾ ਪੈ ਰਿਹਾ ਇਨਸਾਫ ਵਾਸਤੇ, ਜਸਟਿਸ ਵਾਸਤੇ, ਔਰ ਉੱਥੇ ਬੜਾ ਵੱਡਾ ਚਿਹਰਾ ਜਿਹੜਾ ਭਾਜਪਾ ਦੀ ਸਰਕਾਰ ਦਾ ਹਰਿਆਣਾ ਦੇ ਵਿੱਚ ਬੇਨਕਾਬ ਹੋਇਆ ਔਰ ਇੱਕ ਦਲਿਤ ਵਿਰੋਧੀ ਚਿਹਰਾ ਜਿਹੜਾ ਉਹਨਾਂ ਦਾ ਸਾਫ਼ ਸਾਹਮਣੇ ਨਿਕਲ ਕੇ ਆਇਆ। ਔਰ ਅੱਜ ਕਾਂਗਰਸ ਪਾਰਟੀ, ਚਾਹੇ ਉਹ ਸਾਡੇ ਸਤਿਕਾਰਯੋਗ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ, ਖੜਗੇ ਸਾਹਿਬ, ਸੋਨੀਆ ਗਾਂਧੀ ਜੀ, ਚਟਾਨ ਦੀ ਤਰ੍ਹਾਂ ਉਸ ਪਰਿਵਾਰ ਦੇ ਨਾਲ ਖੜੇ ਹੈ। ਹਰ ਉਹ ਇਨਸਾਨ ਜੋ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਸ਼ਵਾਸ ਰੱਖਦਾ ਹੈ, ਉਹ ਭਰਾ ਸਾਡੇ ਏਡੀਜੀਪੀ ਪੂਰਨ ਕੁਮਾਰ ਜੀ ਦੇ ਨਾਲ ਇਸ ਸੰਘਰਸ਼ ਦੇ ਵਿੱਚ ਜਿੰਨਾ ਚਿਰ ਇਨਸਾਫ ਨਹੀਂ ਮਿਲ ਜਾਂਦਾ, ਕਾਂਗਰਸ ਪਾਰਟੀ ਚਟਾਨ ਵਾਂਗ ਖੜੀ ਹੈ ਔਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਪ੍ਰੋਟੈਸਟ ਹੋਰ ਵੀ ਤਿੱਖਾ ਕਰਨਾ ਪਿਆ ਤਾਂ ਜ਼ਰੂਰ ਕਰਾਂਗੇ।
ਸਰ, ਜੋ ਏਡੀਜੀਪੀ ਵੱਲੋਂ ਜਿਹੜਾ ਆਪਣਾ ਸੁਸਾਈਡ ਕੀਤਾ ਗਿਆ, ਉਸ ਨੂੰ ਕੀ?
ਇਹ ਬੜੀ ਨਿੰਦਨੀय ਗੱਲ ਹੈਗੀ ਹੈ ਜੀ। ਤੁਸੀਂ ਬੀਜੇਪੀ ਸਰਕਾਰ ਦੇਖੋ ਜੀ, ਸਾਡਾ ਦਲਿਤ ਵੀਰ ਜੋ ਕਿ ਇੱਕ ਡੀਜੀਪੀ, ਏਡੀਜੀਪੀ ਦੇ ਪੋਸਟ ਤੇ ਸੀਗੇ ਜੀ, ਜੇ ਉਹਨਾਂ ਨੂੰ ਨਹੀਂ ਇਨਸਾਫ ਮਿਲ ਸਕਦਾ, ਬੀਜੇਪੀ ਉਹਨਾਂ ਨੂੰ ਨਹੀਂ, ਉਹਨਾਂ ਦੇ ਪਰਿਵਾਰ ਨੂੰ ਇਨਸਾਫ ਨਹੀਂ ਦੇ ਸਕਦੀ, ਤੇ ਤੁਸੀਂ ਦੇਖ ਲਓ ਦੇਸ਼ ਦੇ ਵਿੱਚ ਕੀ ਹੋ ਰਿਹਾ ਜੀ।
ਅੱਗੇ ਜਾ ਕੇ।
ਮੁਰਦਾਬਾਦ, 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 ਮੁਰਦਾਬਾਦ। ਨਹੀਂ ਵੜਨ ਦਿਆਂਗੇ। ਮੁਰਦਾਬਾਦ, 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 ਮੁਰਦਾਬਾਦ। ਹਾਏ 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 ਹਾਏ।